ਉਹ ਆ ਗਿਆ ਯਾਰ ਚਾਚਾ, ਲੈ ਆ ਕਾਹਦੀ ਗਲਤੀ ਹੈ, ਦੋ ਗੇੜੇ ਲਾ ਦਾਂਗੇ ਜੀ। ਹਾਂਜੀ, ਕਰਤਾ ਓਕੇ ਜਮਾ। ਇਹਨੇ ਲਵਾਉਣਾ ਸੀ ਪੰਦਰਾਂ ਹਜ਼ਾਰ ਮੈਨੂੰ ਲੱਗਦਾ ਹੈ ਚਾਚੇ ਨੇ। ਲੱਗਦਾ ਚੱਲਦਾ ਮੋਟਰਸਾਈਕਲ ਨਹੀਂ, ਕਲੱਚ ਤੋਂ ਬਿਨਾਂ ਹੀ ਤੁਰੀ ਜਾਂਦਾ। ਇਹ ਕੀ ਹੋ ਗਿਆ? ਇਹ ਹੋਇਆ ਤਾਂ ਹੀ ਕੱਢਿਆ ਹੈ।
ਵੀ ਖਾਣ ਪੀਣ ਨਹੀਂ ਆਣਾ।
ਹਾਏ ਚਾਚੇ,
ਬਥੇਰਾ ਕੰਮ ਕਰਿਆ ਖਾਣ ਪੀਣ ਪਿੰਡ। ਮੇਰੇ ਨਾਲ ਖਤਰੋਂ ਖਿਲਾੜੀ ਆ ਉਤਰੇ ਸੱਜਰਾ, ਐ ਨਹੀਂ ਬੈਠਦਾ।
ਹੌਲੀ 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 ਆ। ਆਦੇ ਹੁਣ ਫੇਰ ਕੋਕਣ ਲੱਗੂ, ਫੇਰ ਕੋਕਣ ਲੱਗੂ। ਹੌਲੀ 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 ਹੌਲੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਹੈ। ਤੇ ਅੱਜ ਆਪਣਾ ਪੇਪਰ ਸੀ ਤੇ ਪੇਪਰ ਤੋਂ ਬਾਅਦ ਬਲੌਗ ਨਹੀਂ ਬਣਿਆ। ਤੇ ਹੁਣ ਚੱਲਦੇ ਆਪਾਂ ਦੁਕਾਨ ਤੇ ਸਮਾਨ ਚੱਕਣਾ ਤੇ ਫਾਈਬਰ ਜੀ ਲਵਾਉਣੀ ਹੈ ਕੋਠੇ ਤੇ, ਤੇ ਮਿਲਦੇ ਆ ਯਾਰ।
ਹੁਣ ਚੱਲੇ ਆ ਸਮਾਨ ਚੱਕਣ, ਚਵਾਰੇ ਚ ਆਉਂਦਾ ਸੀ ਪਾਣੀ। ਤੇ ਉਹਦੇ ਗੁੱਲੂ ਬਾਈ ਲੈ, ਉਹਦੇ ਦੋ ਯਾਰ ਆਉਂਦੇ ਬਰੂਦ ਵਰਗੇ ਆ ਜਾਂਦੇ ਨੇ, ਬਰੂਦ ਵਰਗੇ। ਇੱਕ ਦੋ ਆ ਆਉਂਦੇ ਨੇ ਵਾਲੀਬਾਲ ਦੇ ਪਲੇਅਰ। ਚੱਲ ਤੋਰ ਹੁਣ। ਹਾਂਜੀ ਬਾਬੇ, ਚੈੱਕ ਕਰੋ। ਹੁਣ ਚੱਲੇ ਅਸੀਂ ਸਾਡੇ ਪਿੰਡ ਦੇ ਅੱਡੇ ਤੇ, ਦੁਕਾਨ ਹੈ ਮੇਰੇ ਚਾਚੇ ਦੀ, ਉੱਥੇ ਜਾਂਦੇ। ਇੱਧਰ ਆ ਗਈ ਸਾਡੇ ਪਿੰਡ ਦੀ ਮੰਡੀ ਜੀ। ਉਹ ਆ ਗਿਆ ਯਾਰ ਚਾਚਾ, ਲੈ ਕੀ ਹੈ ਆ ਭਾਈ? ਆ ਗੱਲ ਗਲਤ ਹੈ। ਨਾ ਨਾ, ਮੈਂ ਤਾਂ ਖੜਾ ਹੋਣਾ। ਛੇਤੀ ਆਇਆ, ਛੇਤੀ। ਅੜੀ ਆ ਕੀ ਆ ਜਾ ਆ ਜਾ। ਉਹ ਇਹਨਾਂ ਨੂੰ ਤਾਂ ਉਹ ਇਹਨਾਂ ਨੂੰ ਤਾਂ ਤਾਰਿਆ ਹੁਣ ਆ ਗਏ। ਓ ਯਾਰ ਇਹਨੂੰ ਤਾਂ ਇਹਨੂੰ ਤਾਰ ਕੇ ਉਹ ਤਾਂ ਉਹ ਤਾਂ ਤਾਰਿਆ ਯਾਰ। ਉਹੀ ਗੱਲ ਯਾਰ ਤੁਹਾਡੀ ਜਵਾਕਾਂ ਵਾਲੀ। ਲੈ ਓਏ ਆ ਕੀ ਆ ਯਾਰ ਚਾਚਾ, ਤੂੰ ਤਾਂ ਗਲਤ ਹੈ ਯਾਰ, ਤੇਰੀ ਗੱਲ ਗਲਤ ਹੈ। ਇਹ ਕਾਹਦੀ ਗਲਤੀ ਹੈ? ਦੋ ਗੇੜੇ ਲਾ ਦਾਂਗੇ ਅਸੀਂ।
ਫਾਈਬਰ ਦਾ ਟੰਗੀ ਫਿਰਦਾ ਨਾਲ।
ਉਹ ਭਾਈ ਇੰਨੀ ਕੁ ਫਾਈਬਰ ਹੈ ਉਹਨਾਂ ਨੂੰ ਤਾਂ ਤਾਰਿਆ ਹੁਣ। ਉਹ ਤੂੰ ਤਾਰਿਆ ਇਹਨੂੰ ਕੱਢ ਕੇ ਹੁੱਕ ਯਾਰ।
ਨਹੀਂ ਯਾਰ, ਉਹ ਚੱਲ ਉਹ ਬਾ ਉਹਦਾ ਹੁਣ ਪਾ ਤਾਂ ਗਈਆਂ ਬਈ ਯਾਰ। ਤਾਰੇ ਦਾ ਚਾਚਾ ਉਹ ਐਨ ਚਾਚਾ ਜਾ ਤਾਰ ਕੇ
ਛੇਤੀ ਜਾ ਭੱਜ ਕੇ। ਹੋ ਠੀਕ
ਹੋਰੀ ਮਚਾ ਦੋਗੇ ਯਾਰ। ਚਲੋ
ਦੋ ਸੌ ਤਾਂ ਮੈਂ ਪਾਇਆ ਬਾਈ।
ਲੈ ਜਾ, ਛੱਡ ਗਿਆ। ਹਾਂ ਆ ਜਾ, ਆ ਬਿਠਾ ਦਾ ਬਾਈ। ਡਰਾਈਵਰ ਚੇਂਜ ਕਰਤਾ ਅੱਜ। ਤੇ ਉਹ ਚੱਲਦੇ ਆ ਬੱਚੀ। ਚਾਚਾ ਜੀ ਐਨਕ ਤੁਹਾਡੀ, ਉਹ ਐਨਕ ਦਾ ਲਾਲਾ ਉਹਦੇ ਜਾ। ਚੱਲ ਵੀ ਕਿਉਂ, ਚੱਲ ਚੱਲ। ਹਾਂਜੀ, ਡਰਾਈਵਰ ਕਰਤਾ ਚੇਂਜ ਤੇ ਹੁਣ ਚੱਲਦੇ ਆ ਚਾਚੇ ਦੀ ਦੁਕਾਨ ਤੇ। ਹੈਂ ਓਏ, ਓ ਬਿੰਦਰੀ, ਚਾਚਾ ਮੈਨੂੰ ਕਹਿੰਦਾ ਕਹਿੰਦਾ ਛੇਤੀ ਆ ਜਾ। ਕਹਿੰਦਾ ਮੈਂ ਕਿਹਾ ਤੂੰ ਕਿੱਥੇ? ਕਹਿੰਦਾ ਮੈਂ ਮੌਜੋ। ਲੈ ਇਹ ਕੀ ਗੱਲ ਬਣੀ? ਕਿਉਂ ਕਿਵੇਂ ਐ?
ਚਾਚਾ ਹੌਲੀ ਤੋਰ ਹੌਲੀ। ਹਾਂਜੀ, ਆ ਗਏ ਜੀ ਸਾਡੇ ਪਿੰਡ ਦੇ ਬੱਸ ਸਟੈਂਡ ਤੇ। ਹਾਂ ਠੀਕ ਹੈ। ਤੇ ਆਹ ਪਿਆ ਸਾਡਾ ਸਮਾਨ ਫਿੱਟ ਕਰਿਆ, ਇੱਕ ਇੱਧਰ ਰੱਖਤਾ, ਇੱਕ ਇੱਧਰ ਇੱਧਰ ਇੱਕ ਇੱਧਰ ਰੱਖਤਾ। ਪਹਿਲਾਂ ਇਹ ਮਿਸਤਰੀ ਸਾਹਿਬ ਨੇ ਸਾਡੇ ਗੇਟ ਲਾਏ ਸੀਗੇ, ਉਹਨਾਂ ਵਿੱਚ ਦੀ ਪਾਣੀ ਲੱਗਣ ਲਾਤਾ ਤੇ ਮੋਰੀਆਂ ਵਿੱਚ ਦੀ। ਆਹ ਤਾਂ ਬਾਹਲਾ ਹੀ ਵੱਡਾ ਕਰਤਾ ਚਾਚੇ ਬੈੱਡ ਹੈ। ਆਹ ਲਾਉਣਾ ਬਾਬਿਓ, ਬਸ ਤਿਆਰ ਹੈ ਸਾਰਾ ਕੰਮ। ਐਂ ਤਾਂ ਫਿਰ ਬਾਈ ਤਿਆਰ ਕਰਕੇ ਰੱਖਦਾ। ਬਾਕੀ ਚਾਚਾ ਜੀ ਦੀ ਆਹ ਸ਼ੌਪ ਹੈ ਬਾਈ ਅੱਡੇ ਤੇ। ਇਹ ਕਿਵੇਂ ਧਰਾਂਗੇ ਯਾਰ, ਉਹੀ ਗੱਲ। ਹੋ ਠੀਕ ਹੈ ਚਾਚੇ, ਹੈਂ ਜਮਾ ਓਕੇ ਹੈ, ਬਸ ਠੀਕ ਹੈ। ਚੱਲ ਚੱਲ, ਹੁਣ ਨਹੀਂ ਬਿਦਰੀ ਪਾਣੀ ਆਉਂਦਾ, ਮੈਂ ਤੈਨੂੰ ਐ ਦੱਸਦਾ ਚਬਾਰੇ ਵਿੱਚ ਦੀ, ਹਨਾ ਚਾਚੇ?
ਮਾਰੇ ਵੀ ਦੀ ਪਾਣੀ ਆ ਜੂ ਫਿਰ।
ਚਾਚੇ ਨੇ ਲਵਾਉਣਾ ਦੀ ਪੰਦਰਾਂ ਹਜ਼ਾਰ ਸਾਡਾ ਉੱਤੇ ਪਹਿਲਾਂ ਲਵਾਤਾ। ਊਂ ਚਾਚਾ ਇੱਕ ਗੱਲ ਹੈਗੀ ਐ, ਤੂੰ ਜਿਹੜਾ ਪਹਿਲਾਂ ਗੇਟ ਲਾਏ ਨੇ ਉਹ ਸਾਰਿਆਂ ਵਿੱਚ ਦੀ ਆਉਂਦਾ ਪਾਣੀ, ਹੈਂ ਕੀ ਗੱਲ ਐ ਸਾਰੇ? ਹਾਂ ਜੀ ਬਾਬੇ, ਉਹ ਕਰਤਾ ਓਕੇ ਜਮਾ। ਮੈਂ ਮੈਂ ਜਾ ਉੱਤੇ ਉਹ ਟੁੱਟਦਾ ਤਾਂ ਨਹੀਂ?
ਟੁੱਟਦਾ ਐ ਕੋ ਟੁੱਟ ਗਿਆ।
ਪੱਕੀ ਗੱਲ ਐ? ਉਹ ਤੂੰ ਬਹਿ ਜਾ, ਮੈਂ ਮੋਟਰਸਾਈਕਲ ਲੈ ਕੇ ਆ ਜਾਣਾ। ਤਾਂ ਮੈਂ ਤੂੰ ਬੈਠ, ਤੇਰੇ ਹਲਕਾ ਤੂੰ। ਆਈ ਉਹ ਯਾਰ ਐ ਹੁਣ ਕਿਰਤੀ ਤੂੰ ਕਾਹਦਾ ਹਿਸਾਬ ਲਾਏਗਾ, ਉਹੀ ਗੱਲ ਆ।
ਘੋੜੀ ਤੇ ਤੂੰ ਐ ਬਹਿ ਜਾਣਾ ਮੈਂ। ਓਏ ਐ ਮੁੜਿਆ ਵੀ ਕਰੂ ਮੋਟਰਸਾਈਕਲ, ਉਹਦੀ ਲੱਤਾਂ ਮੋੜਦਾ ਕਰਾਂਗੇ ਨਾਲ। ਲੱਤਾਂ ਮੋੜ ਦੇਗਾ, ਮੜਾਊ ਤੇਰੀਆਂ ਲੱਤਾਂ ਤੇ। ਮੈਂ ਕਿਹਾ
ਚਾਚੇ।
ਪਹਿਲਾਂ ਇਹ ਉਰੋਂ ਮਸਾਂ ਘੁੰਮੂਆ।
ਚੱਲ ਚੱਲ ਚੱਲ, ਓਏ ਐ ਕਿਵੇਂ ਬੱਜੂ? ਚੱਲ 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 ਚੱਲ, ਖੜਦਾ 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 ਖੜਦਾ। ਹਾਂਜੀ ਕਰਤਾ ਓਕੇ ਜਮਾ। ਹੁਣ ਲੈ ਕੇ ਚੱਲਦੇ ਆ। ਓਏ ਹੌਲੀ ਚੱਲ, ਤੋਰ ਆਪਣਾ ਤੋਰ ਦਾ।
ਕਿਆ ਕਾਹਨੂੰ ਤੈਨੂੰ ਲੱਗਦਾ
ਓਏ ਓਏ ਤਾਂ ਡਿੱਗੂਗਾ ਯਾਰ, ਹਨਾ
ਕੋਈ ਸੀ ਬਾਪੀ ਆਪ
ਜੀ ਬਾਬੇ? ਕੰਮ ਜਮਾ ਓਕੇ ਹੋ ਗਿਆ।
ਟਰੈਕਟਰ ਚ
ਉਹ ਤਾਂ ਜਾਂਦੀ ਐ, ਉਹ ਤਾਂ ਜਾਂਦੀ ਐ ਤਾਇਆ ਮੈਨੂੰ ਲੱਗਦਾ ਚਾਚਾ ਇਹਨੇ ਲਵਾਉਣਾ ਸੀ ਪੰਦਰਾਂ ਹਜ਼ਾਰ ਮੈਨੂੰ ਲੱਗਦਾ ਹੈ ਚਾਚੇ ਨੇ। ਬਾਬੇ ਉਹ ਸਾਡਾ ਮਿਸਤਰੀ ਹੈਗਾ ਇੱਕ ਨੰਬਰ ਜਮਾ। ਉਹਦੇ ਬਾਬੇ ਉਹਨੇ ਵੀ ਸਿੱਖ ਲਿਆ ਕੰਮ।
ਓਏ ਆ ਫਾਈਬਰਾਂ ਹੀ ਨੇ, ਸਾਰੇ ਕੰਮ ਰੋਕਦੇ, ਬਾਹਲੇ ਕੰਮ ਕਰਨੇ ਸੀਗੇ।
ਓਏ ਐਂ ਕੱਟ ਕੇ ਮਾਰਨੇ ਚਾਚੇ। ਹਾਂਜੀ ਬਾਬਿਓ ਸ਼ਰਾਬ ਚਾਚਾ ਮੈਨੂੰ ਲੱਗਦਾ ਚੱਲਦਾ ਮੋਟਰਸਾਈਕਲ ਐਂ ਕਲੱਚ ਤੋਂ ਬਿਨਾਂ ਹੀ ਤੁਰੀ ਜਾਂਦਾ।
ਚਾਚੇ ਚਾਚੇ
ਕਿੱਡਾ ਕੋ ਕਰ
ਕਿੱਧਰ ਗਈ, ਕਿੱਧਰੇ ਪਾਸੇ ਆਂਦੀ?
ਇਹ ਬਾਬੂ ਕੀ ਹੋ ਗਿਆ, ਚੈੱਕ ਕਰੋ। ਇਹ ਕੀ ਹੋ ਗਿਆ? ਇਹ ਹੋਇਆ ਕੁਛ ਨਹੀਂ।
ਉਹ ਕੱਟ ਮਾਰਦਾ ਯਾਰ ਚਾਚਾ।
ਚਾਚਾ ਕੱਟ ਮਾਰਦਾ।
ਭਾਈ ਮੇਰੇ ਹਿਸਾਬ ਨਾਲ ਤਾਂ ਜਿਵੇਂ ਥੱਲੇ ਵਾਲੀ ਧਰੀ ਹੋਈ ਆ ਉਵੇਂ ਧਰੋ ਯਾਰ।
ਹਾਏ ਓਏ ਓਏ, ਹਾਂ ਐਵੇਂ ਇੱਧਰ ਨੂੰ ਧਰ ਦੇ ਪਾ ਕੇ ਚਾਚੇ।
ਉਹ ਤੂੰ ਬਲੌਕ ਬੰਦ ਕਰ ਲਾ ਨਾ ਉਹ ਫੜ।
ਬਲੌਗ ਨਹੀਂ ਬਾਈ ਬੰਦ ਹੁੰਦਾ।
ਇਹਨੂੰ
ਓਏ ਇਹਨੂੰ ਐ ਇੱਧਰ ਨੂੰ ਪਾ ਲੈ ਫਿਰ ਚਾਚੇ, ਦੋਨੇ ਬਰਾਬਰ ਹੋ ਜੂਗੀ। ਇਹਨੂੰ ਇੱਧਰ ਨੂੰ ਮੂੰਹ ਕਰ ਲੈ ਇਹਦਾ, ਆਹ ਚੀਜ਼ ਇੱਧਰ ਨੂੰ ਮੂੰਹ ਕਰ ਲੈ,
ਓਏ ਆ ਨਹੀਂ ਮੂਰੀ, ਇਹ ਕਿਵੇਂ ਵੜਨ ਦੇਣਗੀਆਂ ਯਾਰ।
ਓ ਯਾਰ ਕਿੰਦਰ ਨੂੰ ਇਧਰੋਂ ਚੱਕ ਚੱਕ ਤਾਂ
ਚੱਕ ਇਹਨੂੰ।
ਜਾਂ ਫਿਰ ਆਹ ਪਾ- ਭਾਰਾ ਪਾਸਾ ਉਧਰ ਕਰੋ, ਆਹੋ ਤਾਂ ਇੱਧਰ ਕਰ ਲਓ।
ਉਹਨੇ ਫਿਰ ਸਹੀ ਕਿਹਾ ਸੀ ਟਰੈਕਟਰ ਟੂਟਰ ਲੈ ਆਓ ਅੱਜ।
ਬੰਦ ਕਰ ਮੋਟਰ ਨੂੰ।
ਮੱਚ ਜੂ ਓਏ।
ਮੋਟਰ ਐ ਤੇ ਚਾਬੀ ਤਾਂ ਹੈ ਨਹੀਂ, ਇਹਦਾ ਮੂੰਹ ਨੂੰ ਤੁਰੂ
ਕਲੱਚ ਦੱਬ ਕੇ
ਕਰੂ ਚਾਚਾ ਹੱਲ।
ਟਾਇਰ ਦੇਖੀ ਦਾ ਮੂਰਲਾ।
ਚਾਚਾ ਹਾਂ, ਇਹ ਕੀ ਇਹ ਇਹ ਕੀ ਕਰਾਇਆ ਚਾਚੇ?
ਇਹਦਾ ਲਾਇਸੈਂਸ ਜਾਰੀ ਕਰੋ ਭਾਈ। ਇਹ ਚਲਾਉਣ ਵਾਲਾ ਤੋਂ ਪਿਛਲੇ ਨੂੰ ਵੀ ਪਰ ਪਾਇਆ।
ਇੱਧਰਲੇ ਜਿੱਤੇ ਆ ਹੁਣ ਪਵਾਵਾਂਗੇ, ਸੋਥੀ ਪਵਾਉਣਾ ਇਹ ਸੋਥੋਂ ਸੋਥੋਂ ਪਵਾਉਣਾ ਇਹ।
ਕਿਦੋਂ? ਅੱਛਾ ਅੱਛਾ,
ਡਾਕਟਰ ਵੀ
ਤਾਂ ਹੀ ਕੱਢਿਆ ਹੈ ਇੰਨਾ।
ਕਿੰਨੇ ਪੈਸਿਆਂ ਦਾ ਕੰਮ ਹੋ ਗਿਆ?
ਇਹ ਕਿੰਨੇ ਦਾ ਚਾਚਾ ਸਹੀ?
ਇਹ ਹੈਗਾ ਪੰਦਰਾਂ ਹਜ਼ਾਰ ਦਾ ਪੁੱਤ।
ਅੱਛਾ ਚਾਚਾ ਕੰਮ ਵਾਲੇ ਕਰਨ
ਖੋਲੀ ਫਿਰਦਾ ਸੀ ਬੰਦਾ, ਬਾਲੀ ਘਬਰਾਹਟ ਕਰਦੇ ਨੇ ਯਾਰ। ਆਹ ਲਿਆਉਣੇ ਸੀ ਚੱਕ ਕੇ, ਕਹਿੰਦਾ ਮਾਰੇ ਮੂਰੇ ਨਾ ਕਰ।
ਚਾਚਾ ਐਨਕ ਦਾ ਤੂੰ ਲਾ ਕੇ ਰੱਖ, ਜਿਹੜੇ ਹਿਸਾਬ ਨਾਲ ਤੂੰ ਬੈੜ ਵਾਲਾ ਮਿਸਤਰੀ ਹੈ, ਠੀਕ ਹੈ?
ਹਾਂ ਜੀ, ਇਹ ਤਾਂ ਠੀਕ ਗੱਲ ਪੁੱਤ, ਬਾਅਦ ਚ ਡਾਕਟਰ ਵਾਲੇ
ਚੜਾਈ ਵਾਲੀ ਆ, ਇੱਕ ਤਾਂ ਕੰਮ ਵਾਲੇ ਨੇ ਕਰਨੇ,
ਇੱਕ ਤਾਂ ਤੂੰ ਬੂਟ ਨਹੀਂ ਪਾਉਂਦਾ,
ਚਾਚਾ ਬਚੀ
ਬੱਚੀ ਕਹਿੰਦਾ ਇਹਨੂੰ ਲੌਂਗੋਵਾਲ ਵਾਲੇ ਕਹਿੰਦੇ ਨੇ।
ਇੱਕ ਤਾਂ
ਲੋਕ ਵੇ ਕਹਿੰਦਾ ਛੋਟੇ ਹੁੰਦੇ ਦੇ ਨਾਲ ਤੇਰੇ ਮੇਰਾ ਲੋ।
ਬੂਟ ਦਾ ਪੁੱਤ ਹੋਵਾ ਇਹ ਚਾਦਰ ਵੱਜੀ ਇੱਕ ਪੁੱਤ, ਤਾਂ ਨਹੀਂ ਪੈਂਦੇ ਬੂਟ, ਚਾਦਰ ਵੱਜੀ ਇੱਕ ਬੂਟ ਤਾਂ ਨਹੀਂ ਪੈਂਦੇ ਪੁੱਤ।
ਹੈ ਕੀ ਵੱਜੀ?
ਥੱਲੜ ਦੀ ਕਿਵੇਂ ਰੁਕੂਗੀ? ਥੱਲੜ ਦੀ ਤਾਂ ਉਹਦੇ ਆੜ ਦੀ ਹੈਗੀ।
ਸਾਡੇ ਦੇ ਬੱਚਾ ਓਏ।
ਚਾਚਾ ਵੀ ਖਾਣ ਪੀਣ ਨਹੀਂ ਰਹਿੰਦਾ ਡੋਡੋ
ਹਾਏ ਚਾਚੇ,
ਹੂੰ ਬਥੇਰਾ ਕੰਮ ਕਰਿਆ ਖਾਣ ਪਾਣੀ ਪਿੰਡ।
ਹੋਰ ਜੀ ਠੀਕ ਹੈ ਜਮਾ ਠੀਕ ਹੈ।
ਕਿਵੇਂ ਆ ਜਗਾੜ ਲੱਦੇ
ਜਗਾੜ
ਇਹ ਜਗਾੜ ਤਾਂ ਬਸ ਐਂ ਲੱਦ ਲਿਆ।
ਆਹ ਜਗਾੜ ਕਰ ਬਸ ਲੱਦਿਆ ਕਰਦੇ ਆ
ਚੱਲ ਹੁਣ ਫਿਰ
ਜਗਾੜ ਇਹ
ਉਹ ਮੈਂ ਬਹਿਣਾ ਕਿਰਤੀ,
ਉਹ ਮੈਂ ਇੱਥੇ ਉੱਥੇ ਨਹੀਂ ਬੈਠਾ,
ਬਾ ਮੂੰਹ ਤੇ ਮੂਰੇ ਬੈ ਕੇ ਹੁਣ ਤਾਂ ਬਾਈ
ਹੁਣ ਤਾਂ ਬੰਨ ਲਿਆ ਚਾਚੇ ਨੇ।
ਮੈਂ ਇੱਥੇ ਤੂੰ ਤੂੰ ਉੱਥੇ ਹੀ ਬਹਿ ਜਾ ਉਵੇਂ। ਇੱਧਰ ਆ ਤੇਰੀ ਸਾਹਿਬਾ ਜੀ ਤੇ ਪੈਰ
ਮੈਂ ਨਾਲ ਹੀ ਚੱਲਾਂਗਾ, ਮੂਹਰੇ ਲੰਘ ਜਾ।
ਨਹੀਂ ਨਹੀਂ ਇਹ ਪੰਦਰਾਂ ਹਜ਼ਾਰ ਲਾਈਦਾ ਫਾਇਦਾ ਕੀ ਥੋੜਾ ਜਿਹਾ ਕਿੱਥੇ ਹੈ।
ਤੂੰ ਪਿੱਛੇ ਹੈ।
ਅੱਛਾ ਫੇਰ ਠੀਕ ਹੈ ਚਾਚੇ। ਹਾਂਜੀ ਹੁਣ ਚੱਲਦੇ ਆ ਘਰ ਨੂੰ।
ਇਹ ਪਾਣੀ ਨੂੰ ਰੋਕੂਗੀ ਇਹ ਬੰਦਾ।
ਚਾਚਾ ਸਾਡਾ ਬਹੁਤ ਹੀ ਸਿਰਾ ਮਿਸਤਰੀ ਹੈ ਬਾਬਿਓ, ਜਮਾ ਇੱਕ ਨੰਬਰ।
ਉਹ ਹੌਲੀ ਚਾਚੇ ਮਾੜਾ ਕੰਟਰੋਲ ਨਹੀਂ, ਕੱਟ ਵਾਲੇ ਮਾਰ ਦੇਗਾ।
ਚਾਚਾ ਤੂੰ ਇੱਕ ਕੱਟ ਵਾਲੇ ਮਾਰਦਾ। ਓਏ ਆ ਜਾ, ਸਾਈਡ ਦੀ ਪਾ ਲਾਂਗੇ ਆ, ਹੁਣ ਵੀਡੀਓ ਤਾਂ ਪਾਈ ਜਾਨਾ, ਪਰ ਹੌਲੀ ਤੋਰਾ ਦੇ ਲੈ, ਫੇਰ ਕਰ ਲੈ ਤੀਜੇ ਗੇਅਰ 'ਚ।
ਵਾਲਾ ਤੂੰ ਯਾਰ,
ਚਾਚਾ ਜਮਾ ਹੌਲੀ ਤੋਰ ਪਿਆਰ ਨਾਲ, ਇੱਥੇ ਨਾਲੇ ਮੇਰਾ ਫੋਨ ਫਟਾਏਗਾ। ਹੋਰ ਨਹੀਂ ਕੋਈ ਗੱਲ ਨਹੀਂ ਕੋਈ ਬਾਤ। ਆ ਦੇਖੀ ਲੈ ਕੱਚੇ 'ਚ ਮਾਰਦਾ ਇੱਧਰ। ਉਹ ਤੋਰ ਲੈ, ਲਾਈਟ ਬੰਦ ਕਰ ਲੈ ਬਈ।
ਮੈਂ ਤਾਂ ਕਹਿਣਾ ਉਹਦਾ ਤੇਲ ਮੁੱਕ ਜਾਏ।
ਆਇਓ ਆਇਓ, ਕੋਲੇ ਲਾਈ, ਕੋਲੇ ਲਾਈ। ਆ ਸਾਡੇ ਵਾਲਾ ਕਹਿੰਦਾ ਕਹਿੰਦਾ ਮੈਂ ਤਾਂ ਐ ਕਹਿਣਾ ਵੀ ਬਿੰਦਰੀ ਦਾ ਤੇਲ ਮੁੱਕ ਜੇ। ਗੋਗੀ ਕਹਿੰਦਾ ਐ ਕਿਵੇਂ ਮੁੱਕ ਜੂ, ਪੰਜ ਸੌ ਦੀ ਟੈਂਕੀ ਫੁੱਲ ਕਰਾਈ ਐ। ਆਏ ਦਾ ਚੱਲ ਚਾਚਾ।
ਚਾਚਾ ਵਜੀ। ਓਏ, ਇਹ ਕਹਿੰਦਾ ਮੇਰੀ ਪ੍ਰਮੋਸ਼ਨ ਕਰ ਦਿਆ ਕਰੋ।
ਪ੍ਰਮੋਸ਼ਨ ਦਾ ਚਾਚਾ ਤੇਰੀ ਫੁੱਲ ਹੈ ਜਮਾ। ਆ ਜਾ ਹੁਣ ਆ ਪ੍ਰਮੋਸ਼ਨ ਕਰਾਈਏ ਤੇਰੀ।
ਚਹਿਲ ਐਗਰੀਕਲਚਰ ਵਰਕਸ਼ਾਪ।
ਚਾਹੇ ਐਗਰੀਕਲਚਰ ਵਰਕਸ਼ਾਪ।
ਉਹ ਨਹੀਂ, ਚਹਿਲ ਵੈਲਡਿੰਗ ਕਹਿੰਦਾ। ਬੱਚੀ ਹਾਊਸ, ਬੱਚੀ ਹਾਊਸ,
ਚਾਚਾ ਊਂ ਤਾਂ ਸਿਰਾ ਹੈ ਯਾਰ ਕੁੱਲ ਮਿਲਾ ਕੇ।
ਬੱਚੀ ਹਾਊਸ ਹੈ। ਪੰਜਾਹ ਦਾ ਤੇਲ ਤਾਂ ਖਾਊਗਾ ਇਹ, ਖਾਊਗਾ ਜਿਹੜੇ ਹਿਸਾਬ ਨਾਲ ਐਵਰੇਜ ਚਾਚੇ ਚ।
ਉਹ ਚਾਚਾ ਹੌਲੀ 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 ਹੌਲੀ, ਆਏ ਕੱਟ ਮਾਰ।
ਨਾਲੇ ਕਹਿੰਦਾ ਪੰਦਰਾਂ ਹਜ਼ਾਰ ਲਾਇਆ ਤੇ ਉਹੀ ਮਰ ਜਾਣਗੇ, ਤੈਨੂੰ ਮੈਂ ਦੱਸ ਦਿੰਦਾ।
ਹੌਲੀ ਚਾਚੇ। ਬਾਬੇ ਚਾਚਾ ਜੀ ਕਹਿੰਦੇ ਤੁਸੀਂ ਬੋਲਣਾ, ਮੈਂ ਆਪੇ ਲੈ ਕੇ ਜਾਊਂ। ਕਿਉਂ
ਹੌਲੀ ਤੋਰ ਚਾਚੇ, ਤੂੰ ਗੇੜੇ ਖਪਾਉਣਾ।
ਪਿੱਛੋਂ ਦਾ ਉਹ ਤਾਂ ਮੂਹਰੋਂ ਕਹਿੰਦਾ ਸੀ ਸਾਡੇ ਦਾ।
ਓਏ ਕਿਉਂ ਫੜੀ ਜਾਂਦਾ ਉਹਨੂੰ? ਉਹ ਗੇੜੇ ਖਾਂਦੀ ਇਹਦੇ ਨਾਲ।
ਹੋਰ ਆ ਤੇ ਆ ਮੈਂ ਚਾਚਾ ਮਰੂ, ਮੈਂ ਤੈਨੂੰ ਐ ਦੱਸਦਾ।
ਆ ਬਾਈਕ, ਓਏ ਓਏ, ਗੇੜੇ ਖਾਂਦੀ ਆ।
ਉਹ ਹੌਲੀ ਚਾਚੇ। ਚਾਚਾ ਜੀ ਉਹਦੀ ਲਾ ਲਾ ਕਹਿੰਦੇ ਸਾਈਡ ਤੇ।
ਮੈਂ ਉਹ ਛੱਡ ਜੂ ਰੇੜੀ ਉੜੀ।
ਮੈਂ ਤੇਰੇ ਮਗਰ ਬੈਠਾ। ਕਿਉਂ
ਕਿੱਧਰ ਗਈ ਹੈ ਰੇੜੀ ਦੱਸ? ਚਾਦਰ ਕਿੱਧਰ ਗਈ ਹੈ?
ਕਿਤੇ ਵੀ ਨਹੀਂ ਗਈ, ਤੂੰ ਹੌਲੀ ਹੌਲੀ ਚੱਲ।
ਫਿਰ ਦੱਸੋ ਭਾਈ ਚਾਚੇ ਨੂੰ।
ਆ ਪੈ ਗਿਆ ਮੇਰੇ ਨਾਲ ਖਤਰੋਂ ਕੇ ਖਿਲਾੜੀ ਆ ਉਤਰੇ ਸੱਜਰਾ, ਐ ਨਹੀਂ ਬੈਠਦਾ ਉਹ ਉਹਦੇ ਉੱਤੇ।
ਅੜੀ ਮਾਰ ਮੂਰ ਨਾ ਦੀ, ਮੈਂ ਤੈਨੂੰ ਐ ਦੱਸਦਾ।
ਜਿਵੇਂ ਪੂਰੀ ਚੁੱਕੀ ਏ।
ਚਾ- ਭਾਈ ਹੌਲੀ ਹੌਲੀ, ਜਮਾ ਹੌਲੀ, ਜਮਾ ਹੌਲੀ, ਜਮਾ ਹੌਲੀ।
ਹੌਸਲੇ ਨਹੀਂ ਗਏ, ਚੱਲ ਇਹ ਪਿੱਟ ਬੋਲ ਗਿਆ ਓਏ।
ਵਧੀਆ ਬਾਈ।
ਸੇਵਕਾ, ਇਹਦਾ ਕੰਮ ਖਤਰੇ ਵਾਲਾ ਹੈ।
ਚਾਚੇ ਨੂੰ ਆਪਾਂ ਉਹਦੀ ਲਾਂਭਾ ਦੇ ਦੇਣਾ। ਚਾਚਾ ਹੌਲੀ ਰੱਖ, ਰੇੜੀ ਦਾ ਟਾਇਰ ਘੁੰਮਦਾ ਹੈ। ਕਹਿੰਦਾ ਇਹਦਾ ਮੇਰਾ ਆਪਾਂ ਸਿਰ ਤੇ ਹੀ ਲੈ ਜਾਂਦੇ, ਸਿਰ ਤੇ ਤੂੰ ਲੈ ਜਾਂਦਾ, ਸਾਥੋਂ ਨਹੀਂ ਸੀ ਜਾਇਆ ਜਾਂਦਾ।
ਅਗਲੇ ਮਲਕੀਤ ਆਉਂਦਾ।
ਆ ਸਟੈਂਡ ਚੱਕ ਲਓ ਜੀ।
ਜੀ ਖਾਲਸਾ ਜੀ।
ਚਾ
ਹੁਣ ਵਧੀਆ ਜਾਂਦੀ ਆ ਨਾ ਓਏ।
ਹੁਣ ਹੌਲੀ ਕਰ ਲਿਆ ਚਾਚੇ ਨੇ, ਮੈਥੋਂ ਪੁੱਛ।
ਹੁਣ ਤਾਂ ਖਤਰੋਂ ਕੇ ਖਿਲਾੜੀ ਆਈ ਤੇ ਆਇਆ ਹੋਇਆ। ਸੇਵਕਾ, ਇਹਦਾ ਕੰਮ ਹੀ ਖਤਰਾ ਹੈਗਾ।
ਹਾਏ ਤਾਂ ਕੱਲ ਨੂੰ ਕਹਿੰਦਾ ਉਹ ਕਰੀ ਵੀਡੀਓ ਬਣਾਈ, ਕਹਿੰਦਾ ਮੇਰੀ ਚਾਚਾ।
ਕੱਲ ਕੱਲ ਨੂੰ ਲਾ ਦੀ, ਪਰਸੋਂ ਨੂੰ ਜਾਣਾ ਅਸੀਂ।
ਚਾਚਾ ਓਏ ਹੌਲੀ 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 ਆ। ਭਾਈ ਬਣ ਕੇ ਤੇ ਭਾਈ ਬਣ ਕੇ ਐ
ਮੋਟਰ ਮੋਟਰ ਮੂਹਰੇ ਲਾਓ।
ਮੋਟਰਸਾਈਕਲ ਮੂਰੇ ਲਾਓ ਬਾਈ ਤੁਸੀਂ।
ਮੋਟਰਸਾਈਕਲ ਕੁਛ ਨਹੀਂ ਕਹਿੰਦਾ, ਇਸ ਤਾਂ ਦੱਸ ਦਿੰਦੇ ਹਲੇ। ਸਾਨੂੰ ਦੱਸ ਦਿੰਦੇ ਆ।
ਚਾਚਾ ਤੂੰ ਹੌਲੀ ਤੋਰਨਾ ਨਾ, ਤੈਨੂੰ ਕਾਹਲ ਹੈ, ਤੂੰ ਕੀ ਕਰਨਾ ਹੈ?
ਮੈਂ ਗੇਟ ਫਿੱਟ ਕਰਕੇ ਆਉਣਾ।
ਲੈ ਕਹਿੰਦਾ ਮੈਂ ਗੇਟ ਫਿੱਟ ਕਰਕੇ ਆਉਣਾ ਕਿਤੇ ਇਹਦੇ ਜੋਗੇ। ਹੋਰ ਐ ਤੋਰੀ ਚੱਲ।
ਕੀੜੀ ਦੀ ਚਾਲ ਤੋਰੀ ਚੱਲ ਤੂੰ।
ਲੈ ਜਾਂਦੇ, ਮੈਂ ਤਾਂ ਆਪ ਤਾਂ ਲੈ ਕੇ ਜਾਂਦੇ।
ਕੌਣ ਲੈ ਫਿਰ ਉਹੀ ਗੱਲ ਚਾਚਾ ਤੇਰੀ, ਮਿਸਤਰੀ ਹੁਣ ਮਿਸਤਰੀ ਨਾਲ ਹੀ ਜਾਊ ਸਾਡੇ ਉੱਥੇ, ਧਰਾਏਗਾ ਵੀ ਤੂੰ। ਹੌਲੀ ਰੱਖ ਜਮਾ, ਐ ਪਿੱਛੇ ਰੇੜੀ ਆਉਣ ਇਹਨਾਂ ਨੂੰ ਲੰਘ ਜਾਣ ਦੇ, ਜਮਾ ਹੌਲੀ ਰੱਖ। ਚੱਲ ਹੁਣ ਹੌਲੀ, ਜਮਾ ਹੌਲੀ। ਬਾਬੋ ਗੱਡਾ ਇੱਕ ਦੋ ਵਾਰੀ ਟਾਈਆਂ ਤੇ ਹੋ ਜਾਣਾ ਸੀ, ਪਰ ਬਚ ਗਏ, ਵਾਹਿਗੁਰੂ ਦੀ ਕਿਰਪਾ ਹੈ। ਆਦੇ ਹੁਣ ਫੇਰ ਘੁੱਕਣ ਲੱਗੂ, ਫੇਰ ਘੁੱਕਣ ਲੱਗੂ, ਹੌਲੀ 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 ਹੌਲੀ।
ਮੈਂ ਤੈਨੂੰ ਕਹੀਏ ਨਾ ਹੌਲੀ ਚਾਚਾ ਯਾਰ, ਉਹ ਹੌਲੀ ਪਲੇਨ ਚੜ ਗਿਆ ਯਾਰ।
ਇਹ
ਉਹ ਸਾਡੇ ਲੋਕ ਆ ਜੂਗਾ ਮਾੜਾ ਮੂੰਹ ਨੂੰ ਕੀ ਬੈਠ ਦੂਰ ਨੂੰ ਕਿਹਾ ਇਹਨੂੰ। ਮੈਂ ਕਿਹਾ ਠੀਕ ਹੈ।
ਬਾਬੇ ਹੁਣ ਮੈਨੂੰ ਇੱਥੇ ਬਿਠਾਤਾ ਮਿਸਤਰੀ ਸਾਹਿਬ ਨੇ, ਮਿਸਤਰੀ ਸਾਹਿਬ ਕੱਚਾ ਲੱਗਦਾ। ਐਨਾ ਸ਼ੁਕਰ ਮਿਸਤਰੀ ਦੇ ਆਣੀ ਗੁੱਡੀ। ਹਾਂਜੀ ਬਾਬਿਓ ਲੈ ਆਏ ਪਿੰਡ ਦੇ। ਕਿਉਂ ਚਾਚੇ ਜਮਾ ਓਕੇ ਹੈ?
ਵਧੀਆ ਤਾਂ ਓਕੇ। ਇਹ ਕੁਛ ਐ ਦੇਖੋ, ਰਾਤ ਨੂੰ ਨੇਰੀ ਆਊ, ਅੱਜ ਤਾਂ ਰੱਖੋਗੇ ਨਾ ਥੱਲੇ ਰੱਖੋਗੇ?
ਰਾਤ ਨੂੰ ਅੱਜ ਨੇਰੀ ਆਊ, ਪੱਕੀ ਗੱਲ ਹੈ?
ਆ ਨੇਰੀ ਆਊ।
ਫਿਰ ਤਾਂ ਮੈਂ ਤਾਂ ਕਹਿੰਦਾ ਜੜੀ ਦੇ ਇਹਨੂੰ, ਕਹਿੰਦਾ ਰਾਤ ਨੂੰ ਨੇਰੀ ਆਊ।
ਮੈਂ ਪਤਾ ਅਗਲੀ ਮੈਂ ਵੀ ਜੋਰ
ਹੂੰ
ਆ ਜੀ ਬੰਦੇ ਤੈਨੂੰ ਕੋਲ ਰਾਮ ਤੋਂ ਅੱਜ ਬਾਲਟੀ।
ਕਿਵੇਂ ਇਹਨੂੰ ਪਤਾ? ਚਾਚਾ ਕਹਿੰਦਾ ਨੇਰੀ ਆਊ ਅੱਜ, ਮੈਂ ਫਿਰ ਹੁਣੀ ਜੜਦੇ ਹਨਾ ਚਾਚੇ।
ਨਹੀਂ ਨਹੀਂ, ਬਾਹਰਲੇ ਘਰੇ ਰੱਖ ਦਿੰਦੇ ਆ, ਤੁਹਾਡੇ ਬਾਹਰਲੇ ਘਰੇ ਲਾ ਦਿੰਦੇ। ਚੱਲ ਦੇਖਦੇ ਉਹਨੂੰ ਆ ਜਾਂਦੇ, ਉਹ ਆ ਗਿਆ।
ਉਹ ਆ ਗਏ ਸਰਦਾਰ ਜੀ। ਬਾਬੇ ਉਹ ਮਿਸਤਰੀ ਨੂੰ ਕੰਮ ਵਾਲੇ ਨੇ, ਇਹ ਖੜਦਾ ਤਾਂ ਜਮੀ ਨਹੀਂ ਹਨਾ ਚਾਚੇ, ਜਮੀ ਨਹੀਂ ਖੜਦਾ ਨਾ। ਦੁਕਾਨ ਦਾ ਨਾਂ ਤਾਂ ਦੱਸ ਦੇ।
Chahal welding works,
Chahal welding works, ਬਸ ਠੀਕ ਹੈ, Pandher bus stand ਆ, ਠੀਕ ਹੈ।
Pandher bus stand. ਹਾਂ ਜੀ ਬੋਲੋ।
ਕਮੇ ਇੱਥੋਂ ਦੀ ਚੜਾਉਣੀਆਂ ਪੈਣਗੀਆਂ ਇਹ।
ਚੜਾ ਲਓ ਜੀ।
ਇਹ ਦੜੀਆਂ ਪਈਆਂ ਨੇ ਇਹਦੇ ਵਿੱਚ, ਕਿੱਥੋਂ ਕਰਨੀਆਂ ਨਾ
ਇਹਦਾ ਓਕੇ ਕਰਕੇ ਲਿਆਇਆ ਚਾਚਾ। ਮੈਂ ਚੜਾ ਮੈਂ ਚੜਾ ਬਾਬੇ ਇੱਕ ਤਾਂ ਚੜਾਤੀ ਕੋਠੇ ਤੇ, ਦੂਜੀ ਕਰਦੇ ਨੇ ਓਕੇ ਜਮਾ।
ਮੇਰਾ ਨਹੀਂ
ਉਹ ਉੱਥੇ ਲਾਉਣੀ ਆ,
ਉਹ ਐ ਵੀ ਠੀਕ ਆ ਹੁਣ ਤਾਂ।
ਚੜਾ ਲਏ ਬਾਬੇ। ਹੁਣ ਚੱਲਦੇ ਆ। ਆ ਗਿਆ ਮਿਸਤਰੀ, ਧਰ ਗਿਆ ਆਪਦਾ ਸਮਾਨ। ਉਹ ਪਏ ਨੇ ਇੱਥੇ ਲਾਉਣੇ ਆ। ਮੀਂਹ ਦਾ ਪਾਣੀ। ਆ ਜਾਓ ਜੀ ਮਿਸਤਰੀ ਜੀ। ਕਹਿੰਦੇ ਮਿਸਤਰੀ ਸਾਹਿਬ ਪਹੁੰਚ ਗਏ ਨੇ। ਹੋਰ ਜੀ ਚਾਚਾ ਜੀ, ਲੈ ਲੁਕਦਾ ਯਾਰ ਚਾਚਾ ਦਾ ਵੀਡੀਓ ਤਾਂ ਹਜੇ ਕਿਵੇਂ ਲੈ ਹੈ?
ਖੜਦੇ ਸਭ ਨੂੰ ਸ਼ੁਰੂ ਕਰਨ ਦੇ ਕੰਮ ਕੰਮ ਆਪਣਾ ਸ਼ੁਰੂ ਕਰਨੇ ਸੀ ਪਹਿਲਾਂ, ਆਇਆ ਨਹੀਂ ਸ਼ੁਰੂ ਹੁੰਦਾ ਕੰਮ।
ਫਿਰ ਸ਼ੁਰੂ ਤਾਂ ਹੋ ਗਿਆ ਬਸ, ਆ ਆਪਣਾ ਵੀ ਹੋ ਗਿਆ ਸ਼ੁਰੂ ਕੰਮ।
ਠੀਕ ਹੈ, ਆਦੀ ਬਾ ਕਿਰਪਾ ਮਹਾਰਾਜ ਦੀ।
ਹੋਰ ਸੱਟ ਬਸ ਠੀਕ ਹੈ, ਐਂ ਰੱਖਣਾ ਆਪਾਂ ਕੰਮ ਚੰਗਾ।
ਓਕੇ।
ਬਾਬੇ ਉਹ ਕਰਦਾ ਚੈੱਕ ਹੁਣ ਮਿਸਤਰੀ। ਹਾਂ, ਆਉਂਦਾ ਆਉਂਦਾ, ਤੜਕੇ ਆ ਗਿਆ ਜੀ ਬਾਬੇ ਅੱਜ ਮਿਸਤਰੀ, ਪਰ ਕੰਮ ਦਾ ਪੱਕਾ ਦਸ ਦਿਨ ਹੋ ਗਏ ਕਹਿੰਦੇ ਨੂੰ।
ਚਾਦਰਾਂ ਭੇਜੀਆਂ ਸੀ ਉਹਨਾਂ ਨੇ, ਮੰਨ ਲਓ ਚਾਰ ਚਾਦਰਾਂ ਭੇਜਤੀਆਂ, ਦੋ ਚਾਦਰਾਂ ਉਹਨੇ, ਦੋ ਤਿੰਨ ਛੋਟੀਆਂ ਭੇਜਤੀਆਂ।
ਹੂੰ ਅੱਛਾ।
ਮੈਂ ਕਿਹਾ ਬਈ ਹੁਣ ਕਹਿੰਦੇ ਕਹਿੰਦੇ ਫਿਰ ਪੰਜ ਚਾਰ ਦਿਨ ਖੜ ਜਾ।
ਹੂੰ ਚੱਲ ਐਂ ਕਰੀ ਵੀ ਜਿਹੜੀ ਛੋਟੀ ਆ ਹੋਰਲੇ ਪਾਸੇ ਲਾ ਦੀ, ਜਿਹੜੀ ਵੱਡੀ ਉਹ
ਉਹ ਕਹਿੰਦਾ ਹੈ ਨਹੀਂ ਉੱਥੇ।
ਵੱਡੇ ਗੁਰਦੁਆਰਾ ਸਾਹਿਬ ਪਹੁੰਚ ਗਿਆ, ਉਹ ਮੱਥਾ ਟੇਕਣ ਲੱਗਾ ਉਹ ਪੁੱਤ।
ਹੋਰ
ਬਸ ਹੈ ਨਾ ਲਾ ਲਓ। ਉਹ ਕਿੰਨੀ ਹੈਗੀ? ਤੇਰਾਂ ਪੰਦਰਾਂ ਤੇ ਰਹੂ ਉਹਦੀ ਬਸ।
ਹੂੰ ਪੰਦਰਾਂ
ਓਕੇ। ਤੇ ਫਿਰ ਮੂਹਰੋਂ ਨੀਵਾਂ ਕਿੰਨਾ ਕੁ ਰੱਖੇਗਾ ਐਂ ਕਿ ਬਸ ਪੂਰੀ ਰੱਖਾਂਗੇ ਪੂਰਾ ਸਾਲ?
ਉਹ ਤਾਂ ਹੋ ਗਈ ਟਾਲ ਤਾਂ ਉਹਦੀ ਉੱਪਰ ਹੀ ਹੋਈ ਸਰ ਬਣਾਉਣ ਚ ਕਰੀ ਹੈ।
ਆਪ ਹੀ ਬਣਨਾ ਉੱਚੀ ਕਰੀ ਹੋਈ ਹੈ। ਹਾਂ ਵੀ ਇੱਥੋਂ ਤਾਂ ਸਹੀ ਲੱਗੂ ਨਾ।
ਇਹ ਇੱਥੋਂ ਸਹੀ ਲੱਗੂ।
ਬਸ ਠੀਕ।
ਕੂਲਰ ਕਰਾਂ ਸਾਈਡ ਤੇ?
ਨਾ ਨਾ ਬਸ ਬਸ ਕੋਈ ਲੋੜ। ਉੱਥੇ ਆਪਣੇ ਚਾਕ ਪੈਣੇ ਤੇ ਚਾਕ ਲਿਆ।
ਚਾਕ ਕਿਹਾ ਤਾਂ ਹੈਗਾ ਜੀ ਮੈਂ।
ਮੈਂ ਸਲੇਟੇ ਲਿਆਉਣਾ ਲਿਆਉਣਾ
ਸਭ ਕਹਿੰਦੇ ਮੈਂ ਆਪਦੀ ਕੁੜੀ ਲਿਆਉਂਗਾ, ਪਤਾ ਨਹੀਂ ਕਿੱਥੋਂ, ਕਹਿੰਦਾ ਮੈਨੂੰ ਉਹਦੇ ਖਤਰਾ ਹੈ। ਚਲੋ ਜੀ, ਇੱਥੋਂ ਹੀ ਲਿਆਊਗਾ ਪਿੰਡ ਪੁੰਡ ਚੋਂ। ਚਲੋ ਜੀ, ਆਪਦਾ ਸੰਦ ਸਮਾਨ ਹੀ ਲਿਆਉਂਦਾ ਚਾਚੇ, ਹਨਾ?
ਹਾਂਜੀ
ਜਮਾ ਇੱਕ ਨੰਬਰ ਆ। ਦੇਖੋ ਬਾਬਿਓ ਘੋੜੀ, ਚੱਲ ਪਹਿਲਾਂ ਮੈਂ ਕਿਸੇ ਦੀ ਲਿਆ ਆ, ਮਿਸਤਰੀ ਕਹਿੰਦਾ ਮੈਂ ਤਾਂ ਆਪਦੀ ਵੀ ਲੈ ਕੇ ਆਊਂ।
ਮੰਗ ਤਾਂ ਹੂੰ ਹੂੰ ਨਾ
ਦੇਖ ਨਾ।
ਬੱਤੀ ਤਿੱਖੀ ਕਰੀ ਆ ਬਾਬਿਓ।
ਚਲੋ
ਲੱਗ ਗਿਆ ਜੀ ਮਿਸਤਰੀ। ਕੀ ਹੋ ਗਿਆ? ਅਲੱਗ ਨਿਕਲਦਾ ਮਿਸਤਰੀ। ਆਹ ਹੀ ਮਿਸਤਰੀ ਦਾ ਘਰ ਚਬਾਰੇ ਵਾਲਾ। ਚਿਰੀਆਂ ਮਾਰਨ ਮਿਸਤਰੀ। ਚਲੋ, ਨਵਾਂ ਬਲੇਡ ਲੈ ਕੇ ਆਇਆ ਹੁਣ।
ਆ ਥੋੜੀ ਇਧਰ ਤਾਂ ਥੋੜੀ
ਕਿਹੜੀ? ਦੇਖੋ ਬਾਬਿਓ,
ਮਿਸਤਰੀ ਦਾ ਝੋਲਾ ਦੇਖੋ, ਜਮਾ ਲੱਭੜ ਗਿਆ। ਤਾਹਾਂ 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 ਇੱਥੇ ਬਾਬੇ ਆਹ ਫਾਈਬਰਾਂ ਲਵਾਉਣੀਆਂ ਨੇ, ਆਹ ਵੀ ਆ ਵੱਡੀ ਹੈ ਜਿਹੜੀ, ਉਹ ਤਾਂ ਦੂਜੇ ਪਾਸੇ ਲਾਉਣ, ਆਹਾ ਉਰਲੇ ਪਾਸੇ ਲੱਗੂ ਜਿੱਧਰ ਆ ਮਿਸਤਰੀ ਕੰਮ ਕਰੀ ਜਾਂਦਾ। ਇਹ ਆ ਪਾਣੀ ਆਉਂਦਾ ਜਦੋਂ ਮੀਂਹ ਆ ਜਾਂਦਾ ਨਾ ਗੇਟਾਂ ਵਿੱਚ ਦੀ, ਪਾਣੀ ਜਾ ਕੇ ਥੱਲੇ ਪੌੜੀਆਂ ਥੱਲੇ ਇਨਵਰਟਰ ਹੈ, ਇਨਵਰਟਰ ਦੇ ਥੱਲੇ ਜਾ ਕੇ ਵੜ ਜਾਂਦਾ ਪਾਣੀ, ਤਾਂ ਕਰਕੇ ਲਵਾਇਆ ਇਹ। ਇਹ ਨਹੀਂ ਆਹ ਲਾਏ ਹੋਏ ਨੇ ਗੇਟ, ਆਹ ਮੋਰੀਆਂ ਲਾ ਲਓ, ਇਹ ਮਿਸਤਰੀ ਨੇ ਹੀ ਲਾਏ ਹੋਏ ਨੇ। ਬਾਕੀ ਮਿਸਤਰੀ ਇੱਕ ਨੰਬਰ ਆ ਯਾਰ, ਹੋਰ ਗੱਲਾਂ ਦੀਆਂ ਗੱਲਾਂ। ਹਾਸੀ ਵਾਲਾ ਬੰਦਾ, ਚੱਲ ਵਧੀਆ ਚੱਲ। ਕਹਿੰਦੇ ਉਹਦਾ ਹੱਥ ਸਿਰ ਤੇ ਹੈ, ਹੱਥ ਸਿਰ ਤੇ ਉਹਦਾ। ਹਾਂ ਠੀਕ ਹੈ,
ਉਹਨਾਂ ਨੇ ਦਮ ਕੇ ਦਸ।
ਕਰਤਾ ਕੰਪਲੀਟ। ਹੁਣ ਦੂਜੇ ਪਾਸੇ ਤਿਆਰੀ ਹੈ। ਉਹ ਕਿੱਥੇ ਕਸਿਆ ਗਿਆ? ਹੁਣ ਇੱਧਰ ਲਾਉਣਾ ਮਿਸਤਰੀ ਸਾਹਿਬ। ਆਈ ਇੱਥੇ ਤਾਂ ਨਹੀਂ ਲੱਗਦਾ ਰੇੜੀ ਇੱਥੇ, ਇਹਦੇ ਇਹਦੇ ਵਿੱਚ ਵੀ ਆਉਂਦਾ ਥੋੜਾ ਥੋੜਾ
ਨਾ ਨਾ, ਇਹਦੇ ਵਿੱਚ ਕਿਵੇਂ ਆਉਂਦਾ?
ਆਉਂਦਾ ਹੈ। ਲੈ ਕਰੋ ਤਿਆਰ।
ਲਿਓ ਜੀ ਪਲੇਟ ਫੜਾਓ ਜੀ।
ਕੀ ਲਿਆਓ ਜੀ ਕਿਰਤੀ ਫੜਾਈ ਬਲੇਡ। ਇੱਕ ਤਾਂ ਪਾਸਾ ਕਰਤਾ ਚਾਚਾ ਹਨਾ ਕੰਮ ਨੂੰ,
ਹਾਂਜੀ,
ਉਹ ਜੀ ਕੀ ਰਹਿ ਗਿਆ? ਉਹਦਾ ਸੀਮੈਂਟ ਲਾਉਣ ਵਾਲਾ ਪਿਆ,
ਉਹ ਤਾਂ ਬਸ ਓਕੇ ਹੈ ਹਨਾ, ਓਕੇ ਹੈ ਨਾ।
ਓਕੇ।
ਉਹੀ ਤਾਂ ਔਖਾ ਹੋਊਗਾ।
ਕਿਉਂ ਉਹ ਕਾਹਦਾ ਔਖਾ ਹੋਊ? ਵਾਹਿਗੁਰੂ। ਏਸੀ ਬਾਬੇ ਦੇਖੋ ਕਿਵੇਂ ਢਕਿਆ, ਕੱਪੜਾ ਲੱਭਿਆ ਨਹੀਂ ਇਹਦਾ ਹੁਣ। ਇੱਥੇ ਤੱਕ ਹੀ ਹੈ। ਹਾਂਜੀ ਬਾਬੇ ਇੱਧਰ ਵੀ ਲਾਤਾ ਤੇ ਦੂਜੇ ਪਾਸੇ ਰੈਡੀ ਚਾਚਾ। ਚਵਾਰੇ ਦਾ ਹਾਲ ਦੇਖੋ, ਇੱਧਰ ਤਾਂ ਕਰਤੀ ਸਾਫ ਸਫਾਈ ਯਾਰਾਂ ਨੇ, ਇੱਧਰ ਵੀ ਕਰਤਾ ਓਕੇ ਜਮਾ। ਦੁਪਹਿਰ ਦੇ ਵੱਜ ਤਾਂ ਦੋ ਹੋ ਗਏ, ਕਰਤੇ ਇੱਧਰੋਂ ਕਿ ਚਵਾਰਾ ਦੇਖੋ।
ਬੋਤੇ ਜੇ ਪਾਈ ਮੂਰੇ ਆਹ ਲਾ ਲੈ ਥੱਲੇ ਕਿੱਤੀ ਆ।
ਨਾ ਨਾ, ਇਹਦਾ ਫਿਰ ਜਾਣਾ
ਓਏ ਖੁੱਲਾ ਕਰਦਾ।
ਇੱਕ ਪੇਚ ਰਹਿ ਗਿਆ ਬਾਬੇ, ਤਿੰਨ ਵਾਰੀ ਖੋਲਦਾ ਇਹ ਇਕੱਲਾ ਪੇਚ। ਮਿਸਤਰੀ ਕੀ ਵੱਡਾ ਹੈ
ਕਾਗਜ਼ ਪਾਈ ਜਾਣੇ, ਸੈੱਟ ਕਸੀ ਜਾਣੇ।
ਹੈਂ? ਕਸਤਾ ਬਸ ਇੱਕੋ ਹੀ ਰਹਿ ਗਿਆ ਹਨਾ, ਓਕੇ ਕਰਤਾ ਜਮਾ।
ਹਾਂਜੀ।
ਮਿਲਦੇ ਆ, ਵਲੌਗ ਨੂੰ ਐਡਿਟ ਕਰਦੇ ਆ। ਤੇ।